ਭੀ ਸਾਡਾ ਫਰਕ ਜਿਹੜਾ ਆ ਉਹ ਬਰਕਰਾਰ ਰਹਿਣਾ ਚਾਹੀਦਾ ਹੈ ਇਜ਼ਰਾਈਲੀਆਂ ਨੇ ਮਿਸਰੀਆਂ ਨੂੰ ਮਾਰਿਆ ਨਹੀਂ ਵੀ ਇਹ ਤਾਂ ਗਲਤ ਕੰਮ ਕਰਦੇ ਆ ਇਹਨਾਂ ਨੂੰ ਮਾਰੀ ਜਾਓ ਅਸੀਂ ਵੀ ਇਦਾਂ ਦਾ ਕੋਸ਼ਿਸ਼ ਨਹੀਂ ਕਰਨਾ ਸਾਡੇ ਪਰਮੇਸ਼ਵਰ ਨੇ ਸਾਨੂੰ ਨਫ਼ਰਤ ਕਰਨੀ ਨਹੀਂ ਪਿਆਰ ਕਰਨਾ ਸਿਖਾਇਆ ਹੈ ਅਸੀਂ ਫਰਕ ਨੂੰ ਆਪਣੇ ਅੰਦਰ ਕਾਇਮ ਰੱਖਣਾ ਹੈ ਸਮਝ ਰਹੇ ਹੋ ਉਹ ਫਰਕ ਸਾਡੇ ਅੰਦਰ ਹੋਣਾ ਚਾਹੀਦਾ ਉਹ ਫਰਕ ਜਾਤ-ਪਾਤ ਦਾ ਨਹੀਂ ਆ ਉਹ ਫਰਕ ਰੰਗ ਤੇ ਰੂਪ ਦਾ ਨਹੀਂ ਆ ਉਹ ਫਰਕ ਉੱਚੇ ਤੇ ਨੀਵੇਂ ਦਾ ਨਹੀਂ ਆ ਅਮੀਰ ਤੇ ਗਰੀਬ ਦਾ ਨਹੀਂ ਆ ਦੇਸ਼ ਤੇ ਕੌਮ ਦਾ ਨਹੀਂ ਆ ਉਹ ਫਰਕ ਆ ਪਾਪ ਦਾ ਤੇ ਧਾਰਮਿਕਤਾ ਦਾ ਅਸੀਂ ਉਹਨਾਂ ਦੇ ਗਲਤ ਕੰਮਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਇਹ ਗੱਲ ਸਾਡੇ ਅੰਦਰ ਚੰਗੀ ਤਰ੍ਹਾਂ ਕੀ ਹੋਣੀ ਚਾਹੀਦੀ ਅਸੀਂ ਕੋਈ ਵੀ ਇਹੋ ਜਿਹਾ ਕੰਮ ਉਹਨਾਂ ਨਾਲ ਰਲ ਕੇ ਨਹੀਂ ਕਰਨਾ ਜਿਹੜਾ ਸਾਡੇ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਹੈ ਭਾਵੇਂ ਅਸੀਂ ਉਹਨਾਂ ਦੇ ਗੁਲਾਮ ਆ ਜਾਂ ਅਸੀਂ ਉਹਨਾਂ ਦੇ ਮਾਲਕ ਹੋਈਏ ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਸਾਡੇ ਪਰਮੇਸ਼ਵਰ ਨੇ ਸਾਨੂੰ ਮਨਾ ਕੀਤਾ ਹੈ ਇਹ ਫਰਕ ਹਮੇਸ਼ਾ ਬਣਾ ਕੇ ਰੱਖਣਾ ਇੱਕ ਸੋਚ ਦਾ ਫਰਕ ਇੱਕ ਸਮਝ ਦਾ ਫਰਕ ਅਸੀਂ ਹਮੇਸ਼ਾ ਆਪਣੇ ਅੰਦਰ ਰੱਖਣਾ ਹallelujah ਸੋ ਗੋਸ਼ੇਨ ਦਾ ਮਤਲਬ ਯਾ ਨੇੜੇ ਜਾਣਾ ਜਦੋਂ ਅਸੀਂ ਗੋਸ਼ੇਨ ਦੇ ਅੰਦਰ ਹੁੰਨੇ ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਆਂ ਅਗਰ ਤੁਸੀਂ ਆਪਣੇ ਘਰ ਦੇ ਅੰਦਰ ਪ੍ਰਾਰਥਨਾ ਕਰਦੇ ਹੋ ਅਰ ਤੁਹਾਡੀ ਨੇੜਤਾ ਪਰਮੇਸ਼ਵਰ ਦੇ ਨਾਲ ਵੱਧ ਰਹੀ ਆ ਇਹਦਾ ਮਤਲਬ ਤੁਸੀਂ ਇੱਕ ਗੋਸ਼ੇਨ ਬਿਲਡ ਕਰ ਰਹੇ ਹੋ ਹallelujah ਤੁਸੀਂ ਇੱਕ ਗੋਸ਼ੇਨ ਦੀ ਰਚਨਾ ਕਰ ਰਹੇ ਹੋ ਪਰ ਅਗਰ ਤੁਸੀਂ ਆਪਣੇ ਘਰ ਦੇ ਅੰਦਰ ਹੋ ਪਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ ਇਹਦਾ ਮਤਲਬ ਤੁਸੀਂ ਗੋਸ਼ੇਨ ਵਿੱਚੋਂ ਬਾਹਰ ਨਿਕਲ ਰਹੇ ਹੋ ਅਰ ਬਾਹਰ ਆ ਗਿਆ ਬਾਹਰ ਬਿਮਾਰੀਆਂ ਆ ਬਾਹਰ ਕਸ਼ਟ ਆ ਬਾਰ ਮੌਤ ਗੋਸ਼ੇਂ ਦੇ ਅੰਦਰ ਜੀਵਨ ਹੈ ਹallelujah ਤੇ ਅੱਜ ਅਸੀਂ ਆਇਤਾਂ ਦੇ ਨਾਲ ਉਸ ਚੀਜ਼ ਨੂੰ ਜਿਹੜਾ ਆ ਸਮਝਣ ਦੀ ਕੋਸ਼ਿਸ਼ ਕਰਾਂਗੇ ਗੋਸ਼ੇਂ ਨੂੰ ਅਗਰ ਅਸੀਂ ਕਹਿ ਲਈਏ ਇੱਕ ਸੀਕ੍ਰੇਟ ਪਲੇਸ ਇੱਕ ਗੁਪਤ ਸਥਾਨ ਤਾਂ ਇਹ ਵੀ ਸ਼ਬਦ ਜਿਹੜਾ ਆ ਗੋਸ਼ੇਂ ਦੇ ਲਈ ਬਹੁਤ ਹੀ ਇੱਕ ਉੱਤਮ ਤੇ ਢੁਕਦਾ ਹੋਇਆ ਸ਼ਬਦ ਆ ਅਸੀਂ ਦੇਖਦੇ ਹਾਂ ਉਤਪਤੀ ਦੀ ਕਿਤਾਬ ਉਹਦਾ 45 ਨੰਬਰ ਅਧਾਇਏ ਅਧਾਇਏ ਤੇ ਉਹਦੀ 9 ਤੋਂ 11 ਨੰਬਰ ਆਇਤ ਦੇ ਵਿੱਚ ਅਸੀਂ ਦੇਖਾਂਗੇ ਉਤਪਤੀ ਕਿਤਾਬ ਦੇ ਵਿੱਚ ਇੱਥੇ ਲਿਖਿਆ ਇੱਥੇ ਯੂਸਫ ਜਿਹੜਾ ਆ ਉਹ ਗੱਲ ਕਰ ਰਿਹਾ ਆ ਕਹਿੰਦਾ ਸ਼ਤਾਪੀ ਕਰੋ ਔਰ ਮੇਰੇ ਪਿਤਾ ਦੇ ਕੋਲ ਜਾਓ ਔਰ ਉਸ ਨੂੰ ਆਖੋ ਤੇਰਾ ਪੁੱਤਰ ਯੂਸਫ ਇਉਂ ਆਖਦਾ ਹੈ ਕਿ ਪਰਮੇਸ਼ਵਰ ਨੇ ਮੈਨੂੰ ਸਾਰੇ ਮਿਸਰ ਦੇਸ਼ ਦਾ ਮਾਲਕ ਬਣਾ ਦਿੱਤਾ ਹੈ ਮੇਰੇ ਕੋਲ ਉੱਤਰ ਆਓ ਢਿੱਲ ਨਾ ਕਰੋ ਤੁਸੀਂ ਗੋਸ਼ਣ ਦੀ ਧਰਤੀ ਵਿੱਚ ਬਸੇਰਾ ਕਰੋਗੇ ਔਰ ਮੇਰੇ ਨੇੜੇ ਰਹੋਗੇ ਤੁਸੀਂ ਔਰ ਤੁਹਾਡੇ ਬਾਲ ਬੱਚੇ ਔਰ ਤੁਹਾਡੇ ਬੱਚਿਆਂ ਦੇ ਬੱਚੇ ਔਰ ਤੁਹਾਡੇ ਇੱਜੜ ਔਰ ਤੁਹਾਡੇ ਚੌਣੇ ਔਰ ਸਭ ਕੁਝ ਜੋ ਤੁਹਾਡਾ ਹੈ ਔਰ ਉੱਥੇ ਮੈਂ ਤੁਹਾਡੀ ਪਾਲਣਾ ਕਰਾਂਗਾ ਕਿਉਂ ਜੋ ਅਜੇ ਕਾਲ ਦੇ 5 ਬਰੇ ਹੋਰ ਹਨ ਕਿਤੇ ਐਉਂ ਨਾ ਹੋਵੇ ਕਿ ਤੁਸੀਂ ਔਰ ਤੁਹਾਡਾ ਘਰਾਣਾ ਔਰ ਤੁਹਾਡੇ ਸਾਰੇ ਸੰਗੀ ਕੰਗਾਲ ਹੋ ਜਾਓ ਇੱਥੇ ਅਸੀਂ ਦੇਖਦੇ ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੂਸਫ ਮਿਸਰ ਦੇ ਵਿੱਚ ਗੁਲਾਮ ਸੀ ਗੁਲਾਮ ਕਰਕੇ ਉਹਨੂੰ ਵੇਚਿਆ ਗਿਆ ਸੀ ਪਰ ਜਦੋਂ ਉਹ ਆਪਣੇ ਪਰਮੇਸ਼ਵਰ ਦੀ ਮਹਿਮਾ ਕਰਦਾ ਰਿਹਾ ਬਰਕਰਾਰ ਰਿਹਾ ਚੰਗੇ ਕੰਮਾਂ ਦੇ ਰਾਹੀਂ ਆਪਣੀ ਨੇਚਾ ਜੋ ਪਰਮੇਸ਼ਵਰ ਦੇ ਉੱਤੇ ਉਹਦੇ ਰਾਹੀਂ ਤਾਂ ਇੱਕ ਸਮਾਂ ਆਇਆ ਕਿ ਰਾਜੇ ਨੇ ਉਹਨੂੰ ਆਪਣੇ ਬਰਾਬਰ ਦਾ ਅਹੁਦਾ ਦੇ ਦਿੱਤਾ ਹallelujah ਹੁਣ ਰਾਜੇ ਦੀ ਪ੍ਰੀਤ ਯੂਸਫ ਦੇ ਨਾਲ ਇੰਨੀ ਆ ਕਿ ਜਦੋਂ ਉਹਨੂੰ ਪਤਾ ਲੱਗਾ ਕਿ ਯੂਸਫ ਦੇ ਭਰਾ ਯੂਸਫ ਨੂੰ ਮਿਲਣ ਆਏ ਕਿਹੜੇ ਭਰਾ ਜਿਨ੍ਹਾਂ ਨੇ ਯੂਸਫ ਨੂੰ ਮਾਰਿਆ ਸੀ ਤੇ ਖੂਵ ਵਿੱਚ ਸੁੱਟਿਆ ਸੀ ਉਹ ਭਰਾ ਯੂਸਫ ਨੂੰ ਮਿਲਣ ਵਾਸਤੇ ਆਏ ਰਾਜ ਨੂੰ ਖੁਸ਼ੀ ਹੋਈ ਵਚਨ ਦੇ ਵਿੱਚ ਲਿਖਿਆ ਆ ਕਹਿੰਦਾ ਰਾਜਾ ਤੇ ਸੁਣਨ ਵਾਲੇ ਲੋਕ ਜਿਹੜੇ ਉੱਥੇ ਹੋਰ ਲੋਕੀ ਸੀ ਜਿਨ੍ਹਾਂ ਨੂੰ ਪਤਾ ਲੱਗਾ ਉਹ ਯੂਸਫ ਦੇ ਲਈ ਖੁਸ਼ ਹੋਏ ਕਿ ਯੂਸਫ ਦੇ ਭਰਾ ਉਹਨੂੰ ਮਿਲਣ ਵਾਸਤੇ ਆਏ ਤਦ ਯੂਸਫ ਨੇ ਉਹਨਾਂ ਆਪਣੇ ਭਰਾਵਾਂ ਨੂੰ ਕਿਹਾ ਕਹਿੰਦਾ ਜਾਓ ਇਹ ਜਿਹੜਾ ਆਪਣਾ ਮਾਲ ਡੰਗਰ ਆਪਣੇ ਨਿਆਣੇ ਆਪਣਾ ਸਾਰਾ ਕੋਸ਼ਣ ਵਾਲੇ ਪਿਤਾ ਨੂੰ ਕਹਿੰਦਾ ਮੇਰੇ ਕੋਲ ਲੈ ਕੇ ਆ ਜੋ ਮੈਂ ਤੁਹਾਨੂੰ ਇੱਥੇ ਗੋਸ਼ਨ ਦੀ ਜ਼ਮੀਨ ਤੇ ਰੱਖਾਂਗਾ ਹallelujah ਅਰ ਕਹਿੰਦਾ ਇੱਥੇ ਕਹਿੰਦਾ ਤੁਸੀਂ ਕੋਸ਼ਣ ਵਾਲੇ ਪਿਤਾ ਨੂੰ ਕਹਿੰਦਾ ਮੇਰੇ ਕੋਲ ਲੈ ਕੇ ਆ ਜੋ ਮੈਂ ਤੁਹਾਨੂੰ ਇੱਥੇ ਗੋਸ਼ਨ ਦੀ ਜ਼ਮੀਨ ਤੇ ਰੱਖਾਂਗਾ ਹallelujah ਅਰ ਕਹਿੰਦਾ ਇੱਥੇ ਕਹਿੰਦਾ ਤੁਸੀਂ ਮੇਰੇ ਨੇੜੇ ਰਹੋਗੇ ਗੋਸ਼ਣ ਦਾ ਮਤਲਬ ਕੀ ਆ ਨੇੜੇ ਹੁਣ ਔਰ ਕਹਿੰਦਾ ਇੱਥੇ ਤੁਸੀਂ ਮੇਰੇ ਨੇੜੇ ਰਹੋਗੇ ਤੁਸੀਂ ਔਰ ਤੁਹਾਡੇ ਬਾਲ ਬੱਚੇ ਤੇ ਬਾਕੀ ਸਾਰੀਆਂ ਚੀਜ਼ਾਂ ਦਾ ਵੀ ਉਹ ਜ਼ਿਕਰ ਕਰਦਾ ਆ ਔਰ ਕਹਿੰਦਾ ਉੱਥੇ ਮੈਂ ਤੁਹਾਡੀ ਪਾਲਣਾ ਕਰਾਂਗਾ ਹallelujah ਵਾਓ ਕਹਿੰਦਾ ਕਿਤੇ ਇਦਾਂ ਨਾ ਹੋਵੇ ਕਿ ਜੇ ਗੋਸ਼ਣ ਤੋਂ ਬਾਅਦ ਹੋਣ ਤੁਸੀਂ ਕੰਗਾਲ ਨਾ ਹੋ ਜਾਵੋ ਮਤਲਬ ਕਿ ਅਗਰ ਉਸ ਸੁਰੱਖਿਅਤ ਜਗ੍ਹਾ ਤੋਂ ਬਾਹਰ ਹੋਣਗੇ ਤਾਂ ਕੀ ਹੋਊਗਾ ਕੰਗਾਲ ਹੋ ਜਾਣਗੇ ਭੁੱਖੇ ਮਰ ਜਾਣਗੇ ਉਹ ਕਾਲ ਜਿਹੜਾ ਉਸ ਵੇਲੇ ਪਿਆ ਆ ਜਦੋਂ ਖਾਣ ਨੂੰ ਲੋਕਾਂ ਨੂੰ ਕੋਸ਼ ਨਹੀਂ ਮਿਲ ਰਿਹਾ ਕਹਿੰਦਾ ਉਸ ਕਾਲ ਦੀ ਚਪੇਟ ਵਿੱਚ ਤੁਸੀਂ ਆ ਜਾਓਗੇ ਅਰ ਉਹਨੇ ਸਨੇਹਾ ਭੇਜਿਆ ਅਰ ਇਹ ਗੋਸ਼ੇਂ ਦੀ ਜਗ੍ਹਾ ਦੇਣ ਦਾ ਵਾਦਾ ਰਾਜੇ ਨੇ ਯੂਸਫ ਨਾਲ ਕੀਤਾ ਕਿ ਤੂੰ ਆਪਣੇ ਪਿਤਾ ਨੂੰ ਤੇ ਆਪਣੇ ਭਰਾਵਾਂ ਨੂੰ ਸੱਦ ਲਾ। ਕਹਿੰਦਾ ਮੈਂ ਉਹਨਾਂ ਨੂੰ ਗੋਸ਼ਣ ਵਾਲਾ ਪਾਸਾ ਜਿਹੜਾ ਆ ਦੇ ਦੂੰਗਾ। ਅਰ ਗੋਸ਼ਣ ਜਗ੍ਹਾ ਜਿਹੜੀ ਬਹੁਤ ਹੀ ਆਸ਼ਿਸ਼ ਭਾਈ ਹੋਈ ਜਗ੍ਹਾ ਏ। ਜਿੱਥੇ ਬਰਕਤਾਂ ਹੀ ਬਰਕਤਾਂ ਆ। ਰਾਜੇ ਨੇ ਯੂਸਫ ਦਾ ਫੇਵਰ ਕੀਤਾ ਏ। ਕਿ ਤੇਰੇ ਪਰਿਵਾਰ ਨੂੰ ਉਹ ਉੱਤਮ ਸਥਾਨ ਦਵਾਂਗਾ ਜਿੱਥੇ ਸੁੱਖ ਸੁਵਿਧਾ ਸਾਰੀ ਹੋਊਗੀ ਜਿੱਥੇ ਖਾਣ ਪੀਣ ਨੂੰ ਬਹੁਤਾ ਹੀ ਹੋਊਗਾ ਤੇ ਉਹ ਵਾਅਦੇ ਜਾਣਗੇ ਤੇ ਯੂਸਫ ਨੇ ਫਿਰ ਆਪਣੇ ਭਰਾਵਾਂ ਨੂੰ ਇਹ ਸਨੇਹਾ ਦੇ ਕੇ ਆਪਣੇ ਪਿਤਾ ਦੇ ਕੋਲ ਕੱਲਿਆ ਆ ਲਿਖਿਆ ਜਦੋਂ ਉਹਨਾਂ ਨੇ ਵਾਪਸ ਕੱਲਿਆ ਨਾ ਤੇ ਜਿਹੜੇ ਖੋਤਿਆਂ ਤੇ ਘੋੜਿਆਂ ਤੇ ਉਹ ਆਏ ਸੀ ਜਿੰਨੇ ਬੋਰੇ ਸੀ ਉਹਨਾਂ ਦੇ ਕੋਲ ਸਾਰੇ ਜਿਹੜੇ ਸੀ ਉਹ ਸਮਾਨ ਦੇ ਭਰ ਕੇ ਵੱਖ-ਵੱਖ ਚੀਜ਼ਾਂ ਦੇ ਭੇਜੇ ਤਾਂ ਹੀ ਯਾਕੂਬ ਨੇ ਯਕੀਨ ਕੀਤਾ ਕਿ ਹਾਂ ਵਾਕੇ ਯੂਸਫ ਜਿਹੜਾ ਆ ਜਿੰਦਾ ਆ ਕਿਉਂਕਿ ਪਹਿਲਾਂ ਉਹਦੇ ਭਰਾਵਾਂ ਨੇ ਕਹਿ ਦਿੱਤਾ ਸੀ ਉਹ ਤਾਂ ਮਰ ਗਿਆ ਉਹਨੂੰ ਉਹਨੂੰ ਜਿਹੜਾ ਆ ਰਿੱਚ ਖਾ ਗਿਆ ਭੇੜੀਆਂ ਖਾ ਗਿਆ ਉਹਨੂੰ ਇੱਥੇ ਅਸੀਂ ਇੱਕ ਚੀਜ਼ ਦੇਖਦੇ ਆ ਕਹਿੰਨਾ ਮਾਲ ਡੰਗਰ ਵੀ ਲੈ ਆਓ ਇੱਜੜ ਵੀ ਲੈ ਆਓ ਆਪਣੇ ਬੱਚੇ ਵੀ ਲੈ ਆਓ ਅੱਜ ਬਹੁਤ ਸਾਰੇ ਲੋਕ ਆ ਜਿਹੜੇ ਆਪ ਤਾਂ ਗੋਸ਼ਣ ਦੇ ਅੰਦਰ ਆ ਪਰ ਬੱਚੇ ਬਾਹਰ ਆ ਬੱਚੇ ਗੋਸ਼ਣ ਦੇ ਅੰਦਰ ਨਹੀਂ ਆ ਮਾਲ ਡੰਗਰ ਗੋਸ਼ਣ ਦੇ ਅੰਦਰ ਨਹੀਂ ਆ ਮਾਤਾ ਪਿਤਾ ਗੋਸ਼ਣ ਦੇ ਅੰਦਰ ਨਹੀਂ ਆ ਸਿਰਫ ਉਹ ਆਪ ਹੀ ਆ ਤੁਸੀਂ ਕੀ ਚਾਹੁੰਦੇ ਆ ਕਿ ਸਿਰਫ ਤੁਸੀਂ ਬਚੇ ਰਵੋ ਕਿ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਮਾਲ ਡੰਗਰ ਬਚਿਆ ਰਵੇ ਕਿ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਆਪਣੇ ਬੱਚੇ ਪੋਤੇ ਪੋਤੀਆਂ ਤੁਹਾਡੇ ਸੰਗੀ ਸਾਥੀ ਬੱਚੇ ਜਾਣ ਅਗਰ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਜਿਹਦੇ ਜਿਹੜੇ ਨੇੜੇ ਨਹੀਂ ਹੋ ਪਾਉਂਦੇ ਪਰ ਜਦੋਂ ਅਸੀਂ ਇੱਕ ਹੀ ਮਤ ਦੇ ਹੋ ਜਾਂਨੇ ਆ ਇੱਕ ਸਮਝ ਦੇ ਹੋ ਜਾਂਨੇ ਆ ਸਾਡੀਆਂ ਨੇੜਤਾਈਆਂ ਵੱਧਦੀਆਂ ਐ ਔਰ ਉਹ ਕਿਰਪਾ ਜਿਹੜੀ ਸਾਡੇ ਜੀਵਨ ਵਿੱਚ ਆ ਫਿਰ ਉਹ ਸਾਡੇ ਖੇਤਾਂ ਤੇ ਵੀ ਆ ਸਾਡੇ ਬੱਚਿਆਂ ਤੇ ਵੀ ਆ ਸਾਡੇ ਮਾਲ ਡੰਗਰ ਤੇ ਵੀ ਬਹੁਤ ਸਾਰੇ ਲੋਕ ਆ ਉਹਨਾਂ ਦੇ ਘਰਾਂ ਵਿੱਚ ਮਾਲ ਡੰਗਰ ਦੇ ਉੱਤੇ ਆਸ਼ੀਸ਼ ਨਹੀਂ ਆ ਉਹਦਾ ਰੀਜ਼ਨ ਕੀ ਆ ਉਹ ਆਪਣੇ ਮਾਲ ਡੰਗਰ ਦੇ ਲਈ ਪ੍ਰਾਰਥਨਾ ਨਹੀਂ ਕਰਦੇ ਉਹਨਾਂ ਨੇ ਮਾਲ ਡੰਗਰ ਨੂੰ ਗੋਸ਼ਨ ਚੋਂ ਬਾਹਰ ਰੱਖਿਆ ਤੇ ਆਪ ਗੋਸ਼ਨ ਚਾ ਸਿਰਫ ਆਪਣੇ ਲਈ ਪ੍ਰਾਰਥਨਾ ਕਰਦੇ ਆਂ। ਈਯੂਬ ਗੋਸ਼ਨ ਦੇ ਅੰਦਰ ਸੀ। ਈਵਨ ਦੈਨ ਈਯੂਬ ਨੂੰ ਵੀ ਨਹੀਂ ਪਤਾ ਸੀਗਾ ਕਿ ਉਹਦੇ ਦੁਆਰੇ ਇੱਕ ਵਾਰਡ ਲੱਗੀ ਹੋਈ ਆ। ਉਹਨੂੰ ਇੰਨਾ ਪਤਾ ਸੀ ਕਿ ਬਲੀਆਂ ਦਿਨਾ ਆ ਤਾਂ ਕਰਕੇ ਪ੍ਰਭੂ ਮੈਨੂੰ ਬਚਾਉਂਦੇ ਆ ਪਰ ਸ਼ੈਤਾਨ ਨੂੰ ਉਹ ਵਾਰ ਲੱਗੀ ਹੋਈ ਨਜ਼ਰ ਆਉਂਦੀ ਸੀ ਉਹ ਇਨਵੀਜੀਬਲ ਫੈਂਸ ਸੀਗੀ ਉਹ ਅਦ੍ਰਿਸ਼ ਸੁਰੱਖਿਆ ਦੀ ਬਾੜੀ ਸੀ ਜਿਹੜੀ ਇਨਸਾਨੀ ਅੱਖਾਂ ਨਾਲ ਨਜ਼ਰ ਨਹੀਂ ਆਉਂਦੀ ਸੀ ਪਰ ਉਹ ਨਾਸ਼ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਖੱਤਿਆਂ ਦਾ ਨਾਸ਼ ਕਰਨਾ ਚਾਹੁੰਦੀਆਂ ਸੀ ਜਿਹੜਾ ਉਹਦਾ ਮਾਲ ਡੰਗਰ ਦਾ ਨਾਸ਼ ਕਰਨਾ ਚਾਹੁੰਦੀਆਂ ਸੀ ਜਿਹੜਾ ਆਯੂਬ ਦਾ ਨਾਸ਼ ਕਰਨਾ ਚਾਹੁੰਦੀਆਂ ਸੀ ਉਹਨਾਂ ਨੂੰ ਆਫੈਂਸ ਉਸ ਰੱਖਿਆ ਦੀ ਬਾੜੀ ਲੱਗੀ ਹੋਈ ਨਜ਼ਰ ਆਉਂਦੀ ਸੀ ਤਾਂ ਇਹਦਾ ਸ਼ੈਤਾਨ ਨੇ ਜਾ ਕੇ ਪਰਮੇਸ਼ਵਰ ਦੇ ਅੱਗੇ ਕਿਹਾ ਕਹਿੰਦਾ ਤੂੰ ਤਾਂ ਸਭ ਕਾਸੇ ਦੇ ਦੁਆਲੇ ਉਹਦੇ ਆਪਣੀ ਬਾੜੀ ਲਾਈ ਆ ਮੈਂ ਕਿੱਦਾਂ ਕਹਿੰਦਾ ਉਹਨੂੰ ਛੂ ਸਕਦਾ ਹਾਂ ਤਾਂ ਆਯੂਬ ਦੇ ਦੁਆਲੇ ਇੱਕ ਬਾੜੀ ਸੀ ਇਹਦਾ ਮਤਲਬ ਈਯੂਬ ਗੋਸ਼ੇਂ ਦੇ ਅੰਦਰ ਸੀ ਹallelujah ਜੇ ਤੁਮ ਅਸੀਂ ਗੋਸ਼ੇਂ ਦੇ ਅੰਦਰ ਆ ਕੋਈ ਨਾਸ਼ ਕਰਨ ਵਾਲੀ ਚੀਜ਼ ਸਾਨੂੰ ਸ਼ੂ ਨਹੀਂ ਸਕਦੀ ਸਾਡੀ ਕਿਸੇ ਵੀ ਚੀਜ਼ ਨੂੰ ਕੋਈ ਵੀ ਨਾਸ਼ ਕਰਨ ਵਾਲੀ ਚੀਜ਼ ਸ਼ੂ ਨਹੀਂ ਸਕਦੀ ਹallelujah ਅਰ ਮਿਸਰ ਵਿੱਚ ਇਜ਼ਰਾਈਲੀ ਕਿੱਥਾਂ ਪਹੁੰਚੇ ਜਦੋਂ ਯਾਕੂਬ ਯਾਕੂਬ ਦਾ ਨਾਮ ਪਰਮੇਸ਼ਰ ਨੇ ਬਦਲ ਕੇ ਇਸਰਾਇਲ ਰੱਖਿਆ ਸੀ ਜਦੋਂ ਯਾਕੂਬ ਕਾਲ ਦੇ ਸਮੇਂ ਦੇ ਵਿੱਚ ਆਪਣੇ ਬੇਟੇ ਯੂਸਫ ਦੇ ਕੋਲ ਆਇਆ ਉਹ ਗੋਸ਼ੇਮ ਦੇ ਵਿੱਚ ਟਿਕਿਆ ਫਿਰ ਉੱਥੇ ਹੀ ਉਹਦੇ ਪੁੱਤਰ ਉਹਦੇ ਨਾਲ ਟਿਕੇ ਉਹਦੇ ਜਿੰਨੇ ਸੰਗੀ ਸਾਥੀ ਸੀ ਜਿੰਨੇ ਵੀ ਉਹਨਾਂ ਦੇ ਨਾਲ ਆਏ ਕਿਉਂਕਿ ਉਹ ਜਗ੍ਹਾ ਮਲਟੀਪਲਾਈ ਵਾਲੀ ਜਗ੍ਹਾ ਸੀਗੀ ਉਸ ਜਗ੍ਹਾ ਦੇ ਉੱਤੇ ਗੋਸ਼ਣ ਦੇ ਉੱਤੇ ਸਰਾਪ ਨਹੀਂ ਆ ਉੱਥੇ ਉਹ ਵੱਧਦੇ ਗਏ ਉਹਨਾਂ ਦਾ ਮਾਲ ਡੰਗਰ ਵੱਧਿਆ ਗਿਆ ਉਹ ਥੋੜੇ ਲੋਕ ਇੱਕ ਵੱਡੀ ਕੌਮ ਬਣ ਗਏ ਤੇ ਉਹ ਇਜ਼ਰਾਈਲੀ ਅਖਵਾਏ ਹallelujah ਅਰ 400 ਤੋਂ ਬਾਅਦ ਸਾਲ ਉਹ ਉਸ ਗੋਸ਼ਣ ਵਾਲੀ ਜਗ੍ਹਾ ਜਿਹੜੀ ਆ ਉੱਥੇ ਰਹੇ ਜਿੱਥੇ ਪਰਮੇਸ਼ਵਰ ਨੇ ਉਹਨਾਂ ਦੀ ਪਾਲਣਾ ਪੋਸ਼ਣਾ ਕੀਤੀ ਹallelujah ਅਰ ਇਹਦੇ 18 ਨੰਬਰ ਆਇਤ ਦੇ ਵਿੱਚ ਅਸੀਂ ਦੇਖਦੇ ਹਾਂ ਅਤੇ ਆਪਣੇ ਪਿਤਾ ਅਤੇ ਆਪਣੇ ਘਰਾੜੇ ਨੂੰ ਲੈ ਕੇ ਮੇਰੇ ਕੋਲ ਆ ਜਾਓ ਔਰ ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਦੇਵਾਂਗਾ ਔਰ ਤੁਸੀਂ ਦੇਸ਼ ਦੀ ਚਿਕਨਾਈ ਖਾਓਗੇ ਇਹ ਗੱਲ ਮਿਸਰ ਦੇ ਰਾਜੇ ਨੇ ਕਹੀ ਯੂਸਫ ਦੇ ਭਰਾਵਾਂ ਨੂੰ ਅਗਰ ਅਸੀਂ ਪਰਮੇਸ਼ਵਰ ਦੀ ਆਗਿਆਕਾਰੀ ਵਿੱਚ ਰਹੀਏ वचन ਵਿੱਚ ਚੱਲੀਏ ਵਫਾਦਾਰੀ ਦੇ ਨਾਲ ਚੱਲੀਏ ਜਿੱਦਾਂ ਯੂਸਫ ਵਫਾਦਾਰੀ ਦੇ ਵਿੱਚ ਰਿਹਾ ਮਿਸਰ ਦੇ ਵਿੱਚ ਸੀ ਪਰ ਵਫਾਦਾਰ ਸੀ ਮਿਸਰ ਵਿੱਚ ਸੀ ਅਰਾਧਨਾ ਆਪਣੇ ਹੀ ਪਰਮੇਸ਼ਵਰ ਦੀ ਕਰਦਾ ਸੀ ਇਹ ਨਹੀਂ ਕਿ ਮੈਂ ਕੱਲਾ ਆ ਇਹ ਰਾਜਾ ਰਾਜੇ ਦੇ ਘਰ ਦੇ ਵਿੱਚ ਮੈਨੂੰ ਗੁਲਾਮ ਕਰਕੇ ਰੱਖਿਆ ਹੋਇਆ ਹੈ ਰਾਜੇ ਨੇ ਮੇਰੀ ਪਾਲਣਾ ਪੋਸ਼ਣਾ ਕੀਤੀ ਇਹਨਾਂ ਨੇ ਮੈਨੂੰ ਟੱਕ ਦੇ ਕੇ ਪਾਲਿਆ ਤੇ ਹੁਣ ਮੈਂ ਇਹਨਾਂ ਵਾਲੇ ਕੰਮ ਕਰਨੇ ਸ਼ੁਰੂ ਕਰਦਾ ਉਹਨੇ ਨਹੀਂ ਕੀਤੇ ਉੱਥੇ ਯੂਸਫ ਨੇ ਇਹ ਨਹੀਂ ਕਿਹਾ ਕਿ ਮੈਂ ਕਰ ਬਹੁਤ سارے ਲੋਕ ਸੰਸਾਰ ਦੇ ਕੰਮਾਂ ਦੇ ਵਿੱਚ ਇਸ ਲਈ ਪੈਂਦੇ ਕਹਿੰਦੇ ਅਸੀਂ ਇਕੱਲੇ ਕੀ ਕਰੀਏ ਉਹ 10 ਜਾਣੇ ਮੈਂ ਇਕੱਲਾ ਕੀ ਕਰਾਂ ਬਹੁਤ سارے ਬੱਚੇ ਵਿਦੇਸ਼ਾਂ ਵਿੱਚ ਜਾਂਦੇ ਉਹ ਪ੍ਰਾਰਥਨਾ ਨਹੀਂ ਕਰਦੇ ਕਹਿੰਦੇ ਮੇਰੇ ਨਾਲ ਦੇ ਰੂਮ ਮੇਟਸ ਜਿਹੜੇ ਆ ਉਹ ਪ੍ਰਭੂ ਵਿੱਚ ਨਹੀਂ ਆ ਮੈਂ ਕਿੱਦਾਂ ਪ੍ਰਾਰਥਨਾ ਕਰ ਸਕਦਾ ਮੈਂ ਕਿੱਦਾਂ ਚਰਚ ਨੂੰ ਜਾਵਾਂ ਕੰਮ ਕਰਨ ਵਿਦੇਸ਼ਾਂ ਵਿੱਚ ਜਾਂਦੇ ਆ ਮੇਰੇ ਨਾਲ ਜਿਹੜੇ ਕਮਰੇ ਵਿੱਚ ਰਹਿੰਦੇ ਉਹ ਪ੍ਰਭੂ ਵਿੱਚ ਨਹੀਂ ਮੈਂ ਕੀ ਕਰਾਂ ਕਮਰੇ ਦੇ ਚਾਰ ਬੰਦਿਆਂ ਦਾ ਕਰਕੇ ਤੁਸੀਂ ਆਪਣੇ ਪ੍ਰਭੂ ਨੂੰ ਛੱਡ ਦਿੰਨੇ ਆ ਤੇ ਬਰਕਤਾਂ ਭਾਲਦੇ ਆ ਕਿ ਚੁਣ-ਚੁਣ ਕੇ ਸਾਨੂੰ ਮਿਲਣਾ ਇਦਾਂ ਨਹੀਂ ਹੁੰਦਾ ਯੂਸਫ ਉਤੇ ਇਕੱਲਾ ਆ ਪਰ ਉਹਨੇ ਆਪਣੇ ਪਰਮੇਸ਼ਵਰ ਨੂੰ ਨਾਲ ਹੀ ਰੱਖਿਆ ਆ ਹਾਲੇਲੂਇਆ ਉਹਨੇ ਰਾਜੇ ਦਾ ਕਰਕੇ ਰਾਜੇ ਦੇ ਕਿਤੇ ਉਪਕਾਰਾਂ ਦਾ ਕਰਕੇ ਜਾਂ ਰਾਜੇ ਦੇ ਘਰ ਦੇ ਵੱਲੋਂ ਲਾਏ ਹੋਏ ਦੋਸ਼ਾਂ ਦਾ ਕਰਕੇ ਉਹਨੇ ਬੜੀਆਂ ਸਜ਼ਾ ਵੀ ਭੁਗਤੀਆਂ ਆ ਬਹੁਤ ਕੁਛ ਕੀਤਾ ਪਰ ਉਹਨੇ ਆਪਣੇ ਪਰਮੇਸ਼ਵਰ ਦਾ ਪੱਲਾ ਨਹੀਂ ਛੱਡਿਆ ਅਗਰ ਅੱਜ ਅਸੀਂ ਵੀ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਰਚਨਹਾਰ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਪੱਲੇ ਨੂੰ ਫੜ ਕੇ ਰੱਖੀਏ ਦੁਨੀਆਂ ਦੇ ਕਰਕੇ ਨਾ ਘਾਬਰੀਏ ਦੁਨੀਆਂ ਦੇ ਜਿਹੜੇ ਲਾਹੇ ਮੇੜੇ ਆ ਉਹਨਾਂ ਗੱਲਾਂ ਦਾ ਕਰਕੇ ਆਪਣੇ ਦਿਲ ਨੂੰ ਹੌਲਾ ਨਾ ਕਰੀਏ ਕੀ ਸਾਨੂੰ ਕੀ ਕਹਿਣਗੇ ਇਸ ਦੁਨੀਆ ਦੇ ਪਾਸ਼ਾ ਕੀ ਕਹਿਣਗੇ ਕਹਿਣਗੇ ਆਪਣੇ ਪਿਤਾ ਤੇ ਆਪਣੇ ਘਰਾਣੇ ਨੂੰ ਲੈ ਕੇ ਮੇਰੇ ਕੋਲ ਆ ਜਾਓ ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਖਵਾਵਾਂਗਾ ਹallelujah ਉਹ ਬਰਕਤਾਂ ਜੋ ਇਸ ਧਰਤੀ ਦੀਆਂ ਆ ਤੁਸੀਂ ਉਹ ਵੀ ਖਾਓਗੇ ਹallelujah ਇਹਦਾ ਮਤਲਬ ਇਹ ਨਹੀਂ ਆ ਕਿ ਅਗਰ ਅਸੀਂ ਪਰਮੇਸ਼ਵਰ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਤੇ ਧਰਤੀ ਦੇ ਪਦਾਰਥ ਨਹੀਂ ਮਿਲਣਗੇ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਭਰਮ ਹੈ ਜੇਕਰ ਅਸੀਂ ਪਰਮੇਸ਼ਰ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਅਸੀਂ ਚੰਗੇ ਘਰ 'ਚ ਨਹੀਂ ਰਹਿ ਸਕਦੇ ਅਸੀਂ ਚੰਗੇ ਕੱਪੜੇ ਨਹੀਂ ਪਾ ਸਕਦੇ ਅਸੀਂ ਚੰਗਾ ਖਾਣਾ ਪੀਣਾ ਨਹੀਂ ਖਾ ਸਕਦੇ ਖਰਿਆ ਉਹ ਸਾਨੂੰ ਮਾਤੜਾਂ ਵਾਲਾ ਜੀਵਨ ਜੀਣਾ ਪੈਣਾ ਹੈ ਨਹੀਂ ਮੈਂ ਤਾਂ ਜਿੰਨਿਆਂ ਨੂੰ ਬਾਈਬਲ ਦੇ ਵਿੱਚ ਪਰਮੇਸ਼ਰ ਦੀ ਆਰਾਧਨਾ ਕਰਦਿਆਂ ਹੋਇਆਂ ਦੇਖਿਆ ਪਰਮੇਸ਼ਰ ਦੀ ਆਗਿਆਕਾਰੀ 'ਚ ਚੱਲਦਿਆਂ ਦੇਖਿਆ ਪਰਮੇਸ਼ਰ ਨੇ ਉਹਨਾਂ ਨੂੰ ਨੱਕ ਤੱਕ ਰਜਾਇਆ ਹੈ ਹਾਲੇਲੂਇਆ ਹਾਲੇਲੂਇਆ ਅਬਰਾਹਮ ਨੂੰ ਕੱਢ ਕੇ ਲਿਆਇਆ ਉਜਾੜਾਂ ਦੇ ਵਿੱਚ ਤੇ ਐਸੀਆਂ ਬਰਕਤਾਂ ਦਿੱਤੀਆਂ ਜਿਹੜੀ ਗਿਣੇ ਜਾਣ ਤੋਂ ਬਾਹਰ ਆ ਤੇ ਉਹਨੇ ਕਿਹਾ ਕਿ ਅਬਰਾਹਮ ਬਰਕਤਾਂ ਦਾ ਵਾਰਸ ਆ ਦੂਜਿਆਂ ਦੇ ਲਈ ਵੀ ਬਰਕਤ ਦਾ ਕਾਰਨ ਆ ਹਾਲੇਲੂਇਆ ਇਸਹਾਕ ਦੇ ਉੱਤੇ ਬਰਕਤਾਂ ਆਈਆਂ ਪਰਮੇਸ਼ਵਰ ਦਾ ਦਾਸ ਯਾਕੂਬ ਪਰਮੇਸ਼ਵਰ ਦੇਤੇ ایمان ਰੱਖਦਾ ਉਹਦੇ ਉੱਤੇ ਬਰਕਤਾਂ ਆਈਆਂ ਦਾਨੀਅਲ ਦੇ ਉੱਤੇ ਬਰਕਤਾਂ ਆਈਆਂ ਪਰਮੇਸ਼ਵਰ ਨੇ ਉਹਨੂੰ ਰਾਜੇ ਦੀ ਨਜ਼ਰ ਦੇ ਵਿੱਚ ਉੱਚਾ ਚੱਕਿਆ ਆ ਕੌਣ ਆ ਜਿਨੇ ਪਰਮੇਸ਼ਵਰ ਦੀ ਅਰਦਾਸ ਨਾ ਕੀਤਾ ਤੇ ਉਹ ਭੁੱਖਾ ਮਰਿਆ ਹੋਵੇ ਕੋਈ ਇੱਕ ਵੀ ਨਹੀਂ ਕੋਈ ਇੱਕ ਵੀ ਨਹੀਂ ਪਰਮੇਸ਼ਵਰ ਨੇ ਰਜਾਇਆ ਇੱਥੇ ਵੀ ਉਹ ਕਹਿੰਦਾ ਜਾਓ ਆਪਣੇ ਬਾਕੀ ਲੋਕਾਂ ਨੂੰ ਵੀ ਲੈ ਆਓ ਧਰਤੀ ਦੇ ਪਦਾਰਥ ਖਾਣਗੇ ਕਹਿੰਦਾ ਮਿਸਰ ਦੇ ਪਦਾਰਥ ਖਾਣਗੇ ਰਚਨ ਦੇ ਵਿੱਚ ਲਿਖਿਆ ਕਹਿੰਦਾ ਤੁਸੀਂ ਦੁਸ਼ਟਾਂ ਦਾ ਧੰਨ ਖਾਓਗੇ ਹallelujah ਮਿਸਰ ਕੀ ਹੈ ਦੁਸ਼ਟਪੁਣਾ ਪਰ ਖਾਏਗਾ ਕੌਣ ਪਰਮੇਸ਼ਵਰ ਦੇ ਲੋਕ ਹallelujah ਇੱਕ ਗਹਿਰੀ ਗੱਲ ਆ ਸਿਰਫ ਸਮਝਦਾਰਾਂ ਦੀ ਸਮਝ ਦੇ ਵਿੱਚ ਆਉਣ ਵਾਲੀ ਆ ਔਰ ਕਹਿੰਦਾ ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਦੇਵਾਂਗਾ ਔਰ ਤੁਸੀਂ ਦੇਸ਼ ਦੀ ਚਿਕਨਾਈ ਖਾਓਗੇ ਉਹ ਚੀਜ਼ਾਂ ਜੋ ਸੰਸਾਰ ਦੀਆਂ ਆ ਬਿਹਤਰੀਨ ਉਹ ਤੁਹਾਡੇ ਘਰਾਂ ਵਿੱਚ ਹੋਣਗੀਆਂ ਹallelujah ਹallelujah ਤੁਸੀਂ ਦੇਖੋ ਤੁਸੀਂ ਵਚਨ ਨੂੰ ਸੁਣਿਆ ਤੁਸੀਂ ਵਚਨ ਦੇ ਅਕੋਰਡਿੰਗਲੀ ਬੀਜ ਬੀਜਿਆ ਬਹੁਤ ਸਾਰੇ ਲੋਕਾਂ ਦੀਆਂ ਅੱਜ ਬੀਜ ਬੀਜਣ ਦੀਆਂ ਗਵਾਹੀਆਂ ਸਿੱਗੀਆਂ ਕਿ ਉਹਨਾਂ ਨੇ ਵਚਨ ਨੂੰ ਸੁਣਿਆ ਅਰ ਬੀਜ ਬੀਜਿਆ ਏਸੀ ਦੇ ਨਾਲ ਬਲੈਸ ਹੋ ਗਏ ਫ੍ਰਿਜ ਦੇ ਨਾਲ ਬਲੈਸ ਹੋ ਗਏ ਇਨਵਰਟਰ ਦੇ ਨਾਲ ਬਲੈਸ ਹੋ ਗਏ ਵੀਜ਼ਾ ਦੇ ਨਾਲ ਬਲੈਸ ਹੋ ਗਏ ਕਰਜ਼ਿਆਂ ਤੋਂ ਮੁਕਤ ਹੋ ਗਏ ਬਾਈਕ ਦੇ ਨਾਲ ਬਲੈਸ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਬਲੈਸਿੰਗਸ ਇਹ ਕੀ ਹੈ ਚਿਕਨੱਤ ਨੂੰ ਖਾਣਾ ਚਿਕਨਾਈ ਨੂੰ ਖਾਰੇ ਇਸ ਧਰਤੀ ਦੇ ਚੰਗੇ ਪਦਾਰਥ ਉਹਨਾਂ ਨੂੰ ਮਿਲ ਰਹੇ ਆ ਮੈਂ ਕਹਿੰਨੀ ਤੁਹਾਡੇ ਘਰਾਂ ਦੇ ਵਿੱਚ ਰਾਇਲ ਕਾਈਡ ਫਰਨੀਚਰ ਹੋਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਰਾਜਿਆਂ ਦੇ ਮਹਿਲਾਂ ਜਿਹਾ ਫਰਨੀਚਰ ਤੁਹਾਡੇ ਘਰਾਂ ਦੇ ਵਿੱਚ ਹੋਊਗਾ ਰਾਜਿਆਂ ਦੇ ਮਹਿਲਾਂ ਜਈਆਂ ਬਰਕਤਾਂ ਤੁਹਾਡੇ ਘਰਾਂ ਵਿੱਚ ਹੋਣਗੀਆਂ ਤੁਸੀਂ ਸ਼ਾਹੀ ਭੋਜਨ ਛਕਣ ਵਾਲੇ ਹੋਵੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਿ ਮੇਰਾ ਪਰਮੇਸ਼ਰ ਪਿਖਾਰੀ ਨਹੀਂ ਆ ਉਹ ਪਾਸ਼ਾ ਦਾ ਪਾਸ਼ਾ ਆ ਉਹ ਸ਼ਹਿਨ ਸ਼ੋ ਪਰਮੇਸ਼ਰ ਆ ਤੇ ਅਸੀਂ ਉਹਦੇ ਉੱਤਰਾਧਿਕਾਰੀ ਆ ਹਾਲੇਲੂਇਆ ਹਾਲੇਲੂਇਆ ਪਾਸ਼ਾ ਦਾ ਨਿਆਣਾ ਵੀ ਪਿਖਾਰੀ ਨਹੀਂ ਹੁੰਦਾ ਪਾਸ਼ਾ ਦਾ ਨਿਆਣਾ ਵੀ ਪਾਸ਼ਾ ਹੁੰਦਾ ਹੈ ਹਾਲੇਲੂਇਆ ਅੱਜ ਦੁਨੀਆਂ ਦੀਆਂ ਚੰਗੀਆਂ ਚੀਜ਼ਾਂ ਨੂੰ ਜ਼ਰੂਰ ਚੱਖੋਗੇ ਪਰਮੇਸ਼ਰ ਦੀਆਂ ਭਲਾਈਆਂ ਤੁਹਾਨੂੰ ਅਗਲਵੰਡੀ ਘੇਰਣਗੀਆਂ ਤੇ ਉਹੜੀਆਂ ਠਹਿਰਾਈਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਆਮੇਨ ਵਚਨ ਵਿੱਚ ਲਿਖਿਆ ਕਹਿੰਦਾ ਜੇ ਤੁਸੀਂ ਮੇਰੀ ਆਵਾਜ਼ ਨੂੰ ਸੁਣੋ ਤੇ ਉਹਦੇ ਅਨੁਸਾਰ ਕਰੋ ਤਾਂ ਇਹ ਬਰਕਤਾਂ ਜਿਹੜੀਆਂ ਕਹਿੰਦਾ ਅੱਜ ਤੁਹਾਨੂੰ ਦਿਨਾਂ ਆ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਆਮੇਨ ਹਾਲੇਲੂਇਆ ਅਸੀਂ ਦੇਖਦੇ ਆ ਉਤਪਤੀ ਕਿਤਾਬ ਉਹਦਾ 47 ਨੰਬਰ ਅਧਿਆਇ ਔਰ ਉਹਦੀ 27 ਨੰਬਰ ਪੰਕਤੀ ਕਹਿੰਦਾ ਤਾਂ ਇਜ਼ਰਾਈਲੀ ਮਿਸਰ ਦੀ ਧਰਤੀ ਅਰਥਾਤ ਗੋਸ਼ਣ ਦੀ ਧਰਤੀ ਵਿੱਚ ਰਹੇ ਔਰ ਉਹਨਾਂ ਨੇ ਉੱਥੇ ਮਿਲਖ ਪ੍ਰਾਪਤ ਕੀਤੀ ਅਤੇ ਉੱਥੇ ਉਹ ਬਹੁਤ ਹੀ ਫਲੇ ਔਰ ਵਧੇ ਹallelujah ਇਜ਼ਰਾਈਲੀ ਗੋਸ਼ਣ ਦੇ ਵਿੱਚ ਰਹੇ ਉੱਥੇ ਉਹਨਾਂ ਨੇ ਮਿਲਖ ਪ੍ਰਾਪਤ ਕੀਤੀ ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਰਹੋਗੇ ਪਰਮੇਸ਼ਵਰ ਦੇ ਵਿੱਚ ਰਹਿਣਾ ਹੀ ਗੋਸ਼ਣ ਦੇ ਵਿੱਚ ਰਹਿਣਾ ਹੈ ਅੱਜ ਸਾਨੂੰ ਜੀਓਗ੍ਰਾਫਿਕਲੀ ਮਿਸਰ ਦੇ ਵਿੱਚ ਜਾ ਕੇ ਗੋਸ਼ਣ ਵਿੱਚ ਵੱਸਣ ਦੀ ਜ਼ਰੂਰਤ ਨਹੀਂ ਹੈ ਭੂਗੋਲਕ ਤੌਰ ਤੇ ਸਾਨੂੰ ਗੋਸ਼ਣ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ ਅਸੀਂ ਆਤਮਿਕ ਰੀਤੀ ਨਾਲ ਗੋਸ਼ਣ ਦੇ ਵਿੱਚ ਹੋਣਾ ਹੈ ਅਗਰ ਅਸੀਂ ਪਰਮੇਸ਼ਵਰ ਦੇ ਬਚਨ ਵਿੱਚ ਹਾਂ ਤਾਂ ਅਸੀਂ ਗੋਸ਼ਣ ਦੇ ਵਿੱਚ ਹਾਂ ਜਿਹੜਾ ਤਾਂ ਅਸੀਂ ਗੋਸ਼ਣ ਦੇ ਵਿੱਚ ਆ ਅਰ ਜਿਹੜੇ ਵੀ ਗੋਸ਼ਣ ਦੇ ਵਿੱਚ ਆ ਕਹਿੰਦਾ ਉਹ ਵਧੇ ਉਹਨਾਂ ਨੇ ਮਿਲਖ ਪ੍ਰਾਪਤ ਕੀਤੀ ਇਜ਼ਰਾਈਲ ਦੀ ਇਜ਼ਰਾਈਲੀ ਮਿਸਰ ਦੀ ਧਰਤੀ ਅਰਥਾਤ ਗੋਸ਼ਣ ਦੀ ਧਰਤੀ ਵਿੱਚ ਰਹੇ ਅਰ ਉਹਨਾਂ ਨੇ ਉੱਥੇ ਮਿਲਖ ਪ੍ਰਾਪਤ ਕੀਤੀ ਅਤੇ ਉੱਥੇ ਉਹ ਬਹੁਤ ਹੀ ਫਲੇ ਇਦਾਂ ਨਹੀਂ ਲਿਖਿਆ ਫਲੇ ਕਹਿੰਦਾ ਬਹੁਤ ਹੀ ਮਤਲਬ ਕਿ ਐਕਸਟਰਾ ਆਰਡੀਨਰੀ ਸਧਾਰਨ ਨਾਲੋਂ ਜ਼ਿਆਦਾ ਬਹੁਤ ਹੀ ਫਲੇ ਅਰ ਵਧੇ ਮੈਂ ਤੁਹਾਨੂੰ ਕਹਿੰਦੀ ਆ ਪਰਮੇਸ਼ਵਰ ਦੀ ਦਾਸੀ ਹੋਣ ਦੇ ਅਧਿਕਾਰ ਤੇ ਇਖਤਿਆਰ ਦੇ ਨਾਲ ਤੁਹਾਡੇ ਉੱਤੇ ਬਰਕਤ ਬੋਲਦੀ ਆ ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਪੂਰੇ ਮਨ ਨਾਲ ਬੜੇ ਰਹੋਗੇ ਤੁਸੀਂ ਬਹੁਤ ਹੀ ਵਧੋਗੇ ਬਹੁਤ ਹੀ ਫਲੋਗੇ ਅਰ ਧਰਤੀ ਨੂੰ ਭਰ ਦੇਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸੱਚਮੁੱਚ ਮੈਂ ਫਿਰ ਤੋਂ ਇਹ ਕਹਿੰਦੀ ਆ ਕਿ ਤੁਸੀਂ ਬਹੁਤ ਹੀ ਵਧੋਗੇ ਬਹੁਤ ਹੀ ਫੜੋਗੇ ਅਰਥ ਇਸ ਧਰਤੀ ਨੂੰ ਮਰਦੇ ਹੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਿਉਂਕਿ ਤੁਸੀਂ ਮਿਲਖ ਨੂੰ ਪ੍ਰਾਪਤ ਕਰਨ ਵਾਲੇ ਆ ਹallelujah ਤੁਸੀਂ ਨਵੀਆਂ ਬਰਕਤਾਂ ਨੂੰ ਆਪਣੇ ਜੀਵਨ ਵਿੱਚ ਗ੍ਰੈਂਡ ਕਰ ਰਹੇ ਆ ਨਵੀਆਂ ਬਰਕਤਾਂ ਤੁਹਾਡੇ ਜੀਵਨ ਦੇ ਵਿੱਚ ਆ ਰਹੀਆਂ ਆ ਮੈਂ ਤੁਹਾਨੂੰ ਕਹਿੰਨੀ ਆ ਰਸੀਬ ਕਰੋ ਜੇੜੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਸੀ ਤੁਹਾਡੇ ਪਿੱਛੇ ਬਹਿ ਕੇ ਤੁਹਾਨੂੰ ਮਿਲ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਅੱਜ ਉਹ ਦੇਣ ਕਿ ਇਹ ਬਰਕਤਾਂ ਤੁਹਾਡੇ ਉੱਤੇ ਆ ਜਾਣ ਹallelujah ਹallelujah ਬੋਲੋ ਬਰਕਤਾਂ ਮੇਰੇ ਉੱਤੇ ਆ ਰਹੀਆਂ ਹਨ ਉਹ ਬਰਕਤਾਂ ਜਿਹੜੀਆਂ ਪਿਛਲੇ 10 ਸਾਲਾਂ ਤੋਂ ਰੁਕੀਆਂ ਹੋਈਆਂ ਸੀ ਅੱਜ ਮੇਰੇ ਉੱਤੇ ਆ ਰਹੀਆਂ ਹਨ ਅੱਜ ਮੈਂ ਉਹਨਾਂ ਬਰਕਤਾਂ ਨੂੰ ਲੈ ਰਿਹਾ ਹਾਂ ਧਰਤੀ ਮੇਰੇ ਲਈ ਪਜਾਉਂ ਧਰਤੀ ਹੈ ਮੈਂ ਬਹੁਤ ਵੱਧ ਰਿਹਾ ਹਾਂ ਮੈਂ ਬਹੁਤ ਫੜ ਰਿਹਾ ਹਾਂ ਔਰ ਮੈਂ ਧਰਤੀ ਨੂੰ ਭਰ ਰਿਹਾ ਹਾਂ ਮੈਂ ਧਰਤੀ ਦੇ ਚੰਗੇ ਪਦਾਰਥਾਂ ਨੂੰ ਖਾ ਰਿਹਾ ਹਾਂ ਔਰ ਧਰਤੀ ਦੀ ਚਿਕਨਾਈ ਦੇ ਨਾਲ ਰਚ ਰਿਹਾ ਹਾਂ ਮੇਰੇ ਬੱਚੇ ਗੋਸ਼ਨ ਦੇ ਵਿੱਚ ਹਨ ਮੇਰਾ ਮਾਲ ਡੰਗਰ ਗੋਸ਼ਨ ਦੇ ਵਿੱਚ ਹੈ ਮੇਰਾ ਚਰਾਣਾ ਗੋਸ਼ਨ ਦੇ ਵਿੱਚ ਹੈ ਮੇਰੇ ਸੰਗੀ ਸਾਥੀ ਗੋਸ਼ਨ ਵਿੱਚ ਹਨ ਮੈਂ ਜਿਨ੍ਹਾਂ ਨੂੰ ਵੀ ਸਨੇਹਾ ਭੇਜ ਰਿਹਾ ਹਾਂ ਉਹ ਸਭ ਗੋਸ਼ਨ ਦੇ ਵਿੱਚ ਆ ਰਹੇ ਹਨ ਹਾਲੇਲੂਇਆ ਹਾਲੇਲੂਇਆ